ਦੇ ਮਹਿਰਮਾ ਜੀ, ਉਪਮਾ ਕਿਸ ਤਰ੍ਹਾਂ ਕਰਾਂ ਬਿਆਨ ਤੇਰੀ, ਇਸ ਕਲਮ ਵਿਚਾਰੀ ਨੇ ਲਿਖਣਾ ਕੀ, ਦਰਦਾਂ ਭਰੀ ਏ ਦਾਤਿਆ ਦਾਸਤਾਨ ਤੇਰੀ। ਤੇਰੀ ਮਹਿਮਾ ਏ ਅਪਰ ਅਪਾਰ ਸਤਿਗੁਰੂ, ਉੱਚਾ ਨਾਮ ਤੇ ਸ਼ਕਤੀ ਮਹਾਨ ਤੇਰੀ। ਚਰਚਾ ਅਰਸ਼ਾਂ 'ਚ ਤੇਰੀ ਕੁਰਬਾਨੀਆਂ ਦੀ, ਤਾਕਤ ਮੰਨਦਾ ਕੁੱਲ ਜਹਾਨ ਤੇਰੀ। ਹੀਰੇ ਲਾਲਾਂ ਦੀ ਭਲਾ ਤਾਬ ਕੀ ਏ, ਚਮਕੇ ਚੰਨ ਨਾਲੋਂ ਵੱਧ ਕੇ ਸ਼ਾਨ ਤੇਰੀ। ਰੱਖਿਆ ਸਦਾ ਮਜ਼ਲੂਮਾਂ ਦੀ ਰਹੀ ਕਰਦੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ। ਸੱਚੇ ਪਾਤਸ਼ਾਹ ਪਿਤਾ ਦੀ ਬਲੀ ਦੇ ਕੇ ਸਿੱਖੀ ਦੇ ਮਹਿਲ ਉਸਾਰੇ ਨੇ ਤੂੰ। ਵਾਰੀ ਮਾਤਾ ਗੁਜਰੀ ਕਈ ਸਿੱਖ ਵਾਰੇ, ਵਾਰੇ ਅਸਾਂ ਤੋਂ ਚਾਰ ਦੁਲਾਰੇ ਨੇ ਤੂੰ। ਸੁੱਤਾ ਇੱਟ ਸਿਰਹਾਣੇ ਦੀ ਜਗ੍ਹਾ ਲੈ ਕੇ ਦਾਤਾ ਬੜੇ ਹੀ ਕਸ਼ਟ ਸਹਾਰੇ ਨੇ ਤੂੰ। ਵਿਛੜ ਗਿਆ ਸੀ ਕੁੱਲ ਪਰਿਵਾਰ ਭਾਵੇਂ, ਰਹੀ ਚੜ੍ਹਦੀਆਂ ਕਲਾ ਵਿੱਚ ਆਨ ਤੇਰੀ। ਵਿੱਚ ਦੁੱਖਾਂ ਦੇ ਵੀ ਡਲ੍ਹਕਾਂ ਮਾਰਦੀ ਰਹੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ। ਤੋਬਾ ਤੋਬਾ ਕੀਤੀ ਤੇਰੇ ਦੁਸ਼ਮਣਾਂ ਨੇ, ਤੇਰੇ ਤੀਰਾਂ ਨੇ ਤਾਰੇ ਤੋੜ ਦਿੱਤੇ। ਬੰਨ੍ਹ ਮੋਰਚਾ ਗੜ੍ਹੀ ਚਮਕੌਰ ਅੰਦਰ, ਵੈਰੀ ਦਲਾਂ ਦੇ ਮੂੰਹ ਮਰੋੜ ਦਿੱਤੇ। ਤੈਨੂੰ ਆਸਰਾ ਇੱਕ ਅਕਾਲ ਦਾ ਸੀ, ਹੋਈ ਸਦਾ ਹੀ ਮੁਸ਼ਕਲ ਆਸਾਨ ਤੇਰੀ। ਦੀਪਕ ਬਣ ਕੇ ਹਨੇਰੇ ਵਿੱਚ ਚਮਕਦੀ ਰਹੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ, ਨੂਰੀ ਦਾਤਿਆ ਨੂਰੀ ਕਿਰਪਾਨ ਤੇਰੀ। ਉਸ ਨੂਰੀ ਦਾਤੇ।